ਆਪਾਂ ਐਜੂਕੇਸ਼ਨ ਲੋਨ ਕਰਦੇ ਹਾਂ, ਹੋਮ ਲੋਨ ਕਰਦੇ ਹਾਂ, ਲੈਪ ਲੋਨ ਕਰਦੇ ਹਾਂ, ਕਾਰ ਲੋਨ ਕਰਦੇ ਹਾਂ ਤੇ ਆਪਾਂ ਫੰਡ ਸ਼ੋਅ ਕਰਦੇ ਹਾਂ।
ਓਕੇ,
ਅਨਸਿਕਿਉਰ, ਵਿਦਆਊਟ ਆਪਾਂ ਕੋਈ ਗਹਿਣੇ ਗੁਣੇ ਨਹੀਂ ਰੱਖਦੇ ਫੰਡ ਸ਼ੋਅ ਵਾਸਤੇ।
ਠੀਕ ਹੈ।
ਜਿਹੜੇ ਬੱਚੇ ਬਾਹਰ ਜਾਂਦੇ ਨੇ ਜਾਂ ਬੈਂਕ ਬੈਲੈਂਸ ਦਿਖਾਉਣਾ ਹੁੰਦਾ ਹੈਗਾ, ਉਹਨਾਂ ਵਾਸਤੇ।
ਹਾਂ ਹਾਂ ਹਾਂ।
ਸਟੱਡੀ ਲੋਨ ਆਪਾਂ ਵਿਦਆਊਟ ਪ੍ਰੋਪਰਟੀ ਤੇ ਵਿਦਆਊਟ ਸਿਕਿਉਰਿਟੀ ਕਰਕੇ ਦੇਵਾਂਗੇ। ਆਪਾਂ ਇਹਦੇ ਵਿੱਚ ਕੋਈ ਗਹਿਣੇ ਨਹੀਂ ਰੱਖਦੇ ਕੋਈ ਚੀਜ਼, ਨਾ ਕੋਈ ਰਜਿਸਟਰੀ ਚਾਹੀਦੀ ਆ, ਨਾ ਆਪਾਂ ਕੋਈ ਗੋਲਡ ਰੱਖਣਾ ਇਹਨਾਂ ਵਾਸਤੇ।
ਓਕੇ।
ਆਪਾਂ ਬੱਚੇ ਦੇ ਸਟੱਡੀ ਡਾਕੂਮੈਂਟ ਤੇ ਕਰਕੇ ਦੇਵਾਂਗੇ।
ਅੱਛਾ, ਕਾਰ ਲੋਨ ਵਗੈਰਾ?
ਕਾਰ ਲੋਨ ਵੀ ਕਰਦੇ ਹਾਂ ਜੀ।
ਅੱਛਾ, ਉਹ ਕਿਹੜੇ ਮਾਡਲ ਤੋਂ ਕਰਦੇ ਆ ਬਾਈ ਆਪਾਂ?
14 ਮਾਡਲ ਤੋਂ 25 ਮਾਡਲ ਤੱਕ ਕਰਦੇ ਹਾਂ ਕਾਰ।
ਅੱਛਾ, ਇਹਦੇ ਤੇ ਹੁਣ ਆਪਾਂ ਕਹਦੀ ਰੇਟ ਆਫ ਇੰਟਰਸਟ ਕਿੰਨਾ ਕੁ ਹੁੰਦਾ, ਆਪਾਂ ਹਰੇਕ ਤੇ ਗੱਲ ਕਰ ਲਈਏ।
ਨਾਰਮਲੀ ਜੇ ਆਪਾਂ ਲਾਈਏ, ਮਤਲਬ ਐਜੂਕੇਸ਼ਨ ਲੋਨ ਦੀ ਲਾ ਲਓ, 65 ਪੈਸੇ ਤੋਂ ਲੈ ਕੇ 95 ਪੈਸੇ ਤੱਕ ਹੁੰਦਾ ਵਿਆਜ। ਹਾਂਜੀ
ਅੱਛਾ, ਸਭ ਤੋਂ ਘੱਟ ਜਿਹੜਾ ਵਿਆਜ ਹੁੰਦਾਗਾ ਉਹ ਕਿਹੜੇ ਲੋਨ 'ਚ ਹੁੰਦਾ?
ਹਾਂਜੀ।
ਹਾਂਜੀ ਬਈ ਮਿੱਤਰੋ, ਬਾਈ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਧੂਰੀ ਸ਼ਹਿਰ ਜ਼ਿਲ੍ਹੇ ਸੰਗਰੂਰ ਦੇ ਵਿੱਚ ਬੈਠੇ ਆ ਬਾਈ। ਕਈ ਮਿੱਤਰਾਂ ਦੇ ਨਾ ਲੋਨ ਨਹੀਂ ਹੁੰਦੇ ਹੁੰਦੇ, ਸਿਬਲ ਸਕੋਰ ਡਾਊਨ ਹੋ ਜਾਂਦੇ ਨੇ ਕਿਸੇ ਕਾਰਨਾਂ ਕਰਕੇ। ਕਿਸੇ ਨੇ ਸਟੱਡੀ ਲੋਨ ਕਰਾਉਣਾ, ਕਿਸੇ ਨੇ ਕਾਰ ਲੋਨ ਕਰਾਉਣਾ, ਕਿਸੇ ਨੇ ਫੰਡ ਸ਼ੋਅ ਕਰਾਉਣਾ ਨੇ, ਕਿਸੇ ਨੇ ਹੋਮ ਲੋਨ ਲੈਣਾ, ਕਿਸੇ ਨੇ ਲੈਪ ਲੋਨ ਲੈਣਾ। ਉਹ ਸਾਰੀ ਜਾਣਕਾਰੀ ਦਵਾਂਗੇ ਤੁਹਾਨੂੰ ਬਈ। ਅਗਰ ਕਿਸੇ ਦਾ ਲੋਨ ਨਹੀਂ ਹੋ ਰਿਹਾ ਕਿਸੇ ਪੱਖੋਂ ਤਾਂ ਬਾਈ ਹੋਰਾਂ ਲਵੇ ਆਓ, ਬਾਈ ਹੋਰਾਂ ਸੇਵਾ ਦਾ ਮੌਕਾ ਦਿਓ ਤੁਹਾਨੂੰ। ਮਤਲਬ ਵੀ ਮੈਂ ਕਹਣਾ ਵੀ ਯਾਰ ਸ਼ਾਰਟ ਕਿੰਨੀ ਸ਼ਾਰਟ ਹੈ, ਤੁਸੀਂ ਆਪੇ ਦੱਸੋ।
99.9% ਛੋਟੀ ਨਾਲ ਲੋਨ ਕਰਵਾ ਕੇ ਦੇਵਾਂਗੇ।
ਅੱਛਾ, ਵੀ ਮਤਲਬ ਵੀ ਸ਼ਾਰਟ ਹੀ ਹੈ ਪੂਰੀ, ਹੋਈ ਹੋਊਗਾ, ਹੋਊਗਾ ਹੀ ਹੋਊਗਾ।
ਹਾਂਜੀ, ਸ਼ੋਰਟੀ, ਪੂਰੀ ਸ਼ੋਰਟੀ ਹੋਊਗਾ ਹੀ ਹੋਊਗਾ ਹੀ, ਤਾਂ ਹੀ ਆਪਾਂ ਨੂੰ ਕੋਈ ਬੈਨੀਫਿਟ ਆ ਜਾਂ ਬੱਚੇ ਨੂੰ ਕੋਈ ਬੈਨੀਫਿਟ ਆ, ਤਾਂ ਹੀ।
ਠੀਕ ਹੈ। ਤੇ ਲੈ ਬਈ ਮਿੱਤਰੋ ਬਈ ਹਨਾ, ਤੇ ਅਕਸਰ ਕੀ ਕਰਦੇ ਨੇ ਨਾ ਮਾਪਿਓ ਬੱਚਿਆਂ ਦੀ ਸਟੱਡੀ ਵਾਸਤੇ ਕੋਈ ਲੋਨ ਲੈਂਦੇ ਨੇ, ਜਿਹੜਾ ਵੀ ਉਹਦੇ ਵਾਸਤੇ ਗੋਲਡ ਵੇਚਦੇ ਨੇ, ਪ੍ਰਾਪਰਟੀ ਵੇਚਦੇ ਨੇ, ਕੁਝ ਕਰਦੇ ਨੇ।
ਬਿਲਕੁਲ ਜੀ, ਬਿਲਕੁਲ।
ਹੁਣ ਪਹਿਲਾਂ ਸਟੱਡੀ ਲੋਨ ਦੀ ਗੱਲ ਕਰ ਲਈਏ ਹਨਾ, ਇਹ ਚੀਜ਼ਾਂ ਵੇਚਣੀਆਂ ਪੈਂਦੀਆਂ ਨੇ ਬਈ ਹਨਾ।
ਹਾਂਜੀ ਹਾਂਜੀ ਹਾਂਜੀ, ਸਟੱਡੀ ਲੋਨ ਬਿਲਕੁਲ ਜ਼ਰੂਰ।
ਸਟੱਡੀ ਲੋਨ ਕਿਹੜੇ ਹਿਸਾਬ ਨਾਲ ਮਿਲੂਗਾ ਬਈ ਆਪਾਂ ਨੂੰ?
ਸਟੱਡੀ ਲੋਨ ਆਪਾਂ ਵਿਦਆਊਟ ਪ੍ਰੋਪਰਟੀ ਤੇ ਵਿਦਆਊਟ ਸਿਕਿਉਰਿਟੀ ਕਰਕੇ ਦੇਵਾਂਗੇ। ਆਪਾਂ ਇਹਦੇ ਵਿੱਚ ਕੋਈ ਗਹਿਣੇ ਨਹੀਂ ਰੱਖਦੇ ਕੋਈ ਚੀਜ਼, ਨਾ ਕੋਈ ਰਜਿਸਟਰੀ ਚਾਹੀਦੀ ਆ, ਨਾ ਆਪਾਂ ਕੋਈ ਗੋਲਡ ਰੱਖਣਾ ਇਹਨਾਂ ਵਾਸਤੇ।
ਓਕੇ,
ਆਪਾਂ ਬੱਚੇ ਦੇ ਸਟੱਡੀ ਡਾਕੂਮੈਂਟ ਤੇ ਕਰਕੇ ਦੇਵਾਂਗੇ। ਇੱਕ ਆਪਾਂ ਨੂੰ ਗਰੰਟਰ ਜ਼ਰੂਰ ਚਾਹੀਦਾ ਲੋਨ ਦੇ ਵਿੱਚ, ਵੀ ਆਪਾਂ ਕਿਸ਼ਤ ਭਰਨਾ ਕਿੱਥੋਂ ਆ ਸਿਰਫ, ਬਸ ਇੰਨੀ ਕੁ ਚੀਜ਼ ਆ, ਹੋਰ ਕੁਝ ਨਹੀਂ।
ਠੀਕ ਹੈ, ਠੀਕ ਹੈ। ਓਕੇ, ਮਤਲਬ ਵੀ ਇਨਕਮ ਵਗੈਰਾ ਸੋਰਸ ਦੱਸਣਾ ਪੈਂਦਾ ਵੀ।
ਹਾਂਜੀ, ਇਨਕਮ ਸੋਰਸ ਦੱਸਣਾ, ਬਿਲਕੁਲ ਜੀ, ਬਿਲਕੁਲ।
ਓਕੇ, ਠੀਕ ਹੈ ਵੀਰੇ।
ਹਾਂਜੀ,
ਅਗਰ ਕਿਸੇ ਨੇ ਬਿਜ਼ਨਸ ਲੋਨ ਕਰਾਉਣਾ, ਉਹ ਵੀ ਹੁੰਦਾ ਆਪਣੇ ਲਵੇ?
ਬਿਲਕੁਲ ਜੀ, ਬਿਜ਼ਨਸ ਲੋਨ ਹੁੰਦਾ ਗਾ। 2 ਸਾਲ ਪੁਰਾਣਾ ਬਿਜ਼ਨਸ ਹੋਣਾ ਚਾਹੀਦਾ।
ਠੀਕ ਹੈ,
ਆਪਾਂ ਉਹਦੇ ਉੱਪਰ ਅਨਸਿਕਿਉਰ ਬਿਜ਼ਨਸ ਲੋਨ ਵੀ ਕਰਦੇ ਹਾਂ ਵਿਦਆਊਟ ਕਿਸੇ ਚੀਜ਼ ਤੋਂ।
ਠੀਕ ਹੈ। ਉਹਦੇ ਵਾਸਤੇ ਕੀ ਕੁਝ ਪੇਪਰ ਵਗੈਰਾ ਚਾਹੀਦਾ ਨੇ, ਅੰਦਾਜ਼ਾ ਗੱਲ ਕਰਾਂ ਜੇ?
ਨਾਰਮਲੀ KYC ਹੁੰਦੀ, ਫਰਮ ਦੇ ਪ੍ਰੂਫ ਹੁੰਦੇ ਆ, ਹੋਰ ਨਹੀਂ ਕੁਝ ਹੁੰਦਾ ਇਹਦੇ ਵਿੱਚ।
ਠੀਕ ਹੈ। ITR ਵਗੈਰਾ ਵੀ ਹੁੰਦੀ? ਚਲੋ।
ਨਾਰਮਲ ਉਹੀ KYC ਦੇ ਵਿੱਚ ਹੀ ਆ ਗਿਆ, ਰਿਟਰਨ ਇਨਕਮ ਪ੍ਰੂਫ ਉਹਦੇ ਵਿੱਚ ਆ ਗਿਆ।
ਅੱਛਾ, ਠੀਕ ਹੈ ਵੀਰੇ। ਅੱਛਾ, ਕਾਰ ਲੋਨ ਵਗੈਰਾ?
ਕਾਰ ਲੋਨ ਵੀ ਕਰਦੇ ਹਾਂ ਜੀ।
ਅੱਛਾ, ਉਹ ਕਿਹੜੇ ਮਾਡਲ ਤੋਂ ਕਰਦੇ ਆ ਬਾਈ ਆਪਾਂ?
14 ਮਾਡਲ ਤੋਂ 25 ਮਾਡਲ ਤੱਕ ਕਰਦੇ ਹਾਂ ਕਾਰ ਲੋਨ ਆਪਾਂ, ਤੋਂ 25 ਨਵੀਂ।
14 ਮਾਡਲ ਤੋਂ ਨਵੀਂ ਲਾਈਨ ਤੱਕ, ਮਤਲਬ ਵੀ ਆਪਾਂ ਕਰੀਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਅੱਛਾ, ਇਹਦੇ ਤੇ ਹੁਣ ਆਪਾਂ ਕਹਦੀ ਰੇਟ ਆਫ ਇੰਟਰਸਟ ਕਿੰਨਾ ਕੁ ਹੁੰਦਾ, ਆਪਾਂ ਹਰੇਕ ਤੇ ਗੱਲ ਕਰ ਲਈਏ।
ਨਾਰਮਲੀ ਜੇ ਆਪਾਂ ਲਾਈਏ, ਮਤਲਬ ਐਜੂਕੇਸ਼ਨ ਲੋਨ ਦੀ ਲਾ ਲਓ, 65 ਪੈਸੇ ਤੋਂ ਲੈ ਕੇ 95 ਪੈਸੇ ਤੱਕ ਹੁੰਦਾ ਵਿਆਜ। ਉਹ ਅਕੋਰਡਿੰਗ ਟੂ ਬੈਂਕ ਦੇ ਲੈਣ ਦੇਣ ਦੇ ਹਿਸਾਬ ਨਾਲ ਆ, ਜਿਹੜੇ ਬੰਦੇ ਦਾ ਆਪਾਂ ਲੋਨ ਕਰ ਰਹੇ ਹਾਂ।
ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ ਬਈ ਹਨਾ, ਹੋਰ ਕੀ ਕੁਝ ਹੁੰਦਾ ਬਈ ਆਪਣੇ ਲਈ ਹੋਰ ਪ੍ਰੋਡਕਟ? ਇਹਨੂੰ ਆਪਾਂ ਪ੍ਰੋਡਕਟ ਹੀ ਬੋਲਦੇ ਆ ਤੁਸੀਂ ਨਾ।
ਆਪਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਆਪਾਂ ਐਜੂਕੇਸ਼ਨ ਲੋਨ ਕਰਦੇ ਹਾਂ, ਹੋਮ ਲੋਨ ਕਰਦੇ ਹਾਂ, ਲੈਪ ਲੋਨ ਕਰਦੇ ਹਾਂ, ਕਾਰ ਲੋਨ ਕਰਦੇ ਹਾਂ ਤੇ ਆਪਾਂ ਫੰਡ ਸ਼ੋਅ ਕਰਦੇ ਹਾਂ।
ਓਕੇ,
ਅਨਸਿਕਿਉਰ, ਵਿਦਆਊਟ ਆਪਾਂ ਕੋਈ ਗਹਿਣੇ ਗੁਣੇ ਨਹੀਂ ਰੱਖਦੇ ਫੰਡ ਸ਼ੋਅ ਵਾਸਤੇ।
ਠੀਕ ਹੈ।
ਜਿਹੜੇ ਬੱਚੇ ਬਾਹਰ ਜਾਂਦੇ ਨੇ ਜਾਂ ਬੈਂਕ ਬੈਲੈਂਸ ਦਿਖਾਉਣਾ ਹੁੰਦਾ ਹੈਗਾ, ਉਹਨਾਂ ਵਾਸਤੇ ਆ ਇਹ।
ਹਾਂ ਹਾਂ ਹਾਂ, ਠੀਕ ਹੈ।
ਹਾਂਜੀ।
ਅੱਛਾ, ਫੰਡ ਸ਼ੋਅ ਦੇ ਵਿੱਚ ਕੀ ਹੁੰਦਾ ਵੀਰੇ, ਹਨਾ?
ਫੰਡ ਸ਼ੋਅ ਦੇ ਵਿੱਚ ਅੰਬੈਸੀ ਦੇਖਦੀ ਹੈ ਵੀ ਇਹ ਬੰਦੇ ਦਾ ਬੈਕਗ੍ਰਾਉਂਡ ਕਿਵੇਂ ਆ, ਜੇ ਆਪਾਂ ਇਹਨੂੰ ਵੀਜ਼ਾ ਦੇ ਤਾਂ ਬੰਦਾ ਮੁੜੂਗਾ ਜਾਂ ਉਰੀ ਆ ਕੇ ਬਸ ਨਾ ਜਾਵੇ, ਤਾਂ ਕਰਕੇ ਅੰਬੈਸੀ ਫੰਡ ਦੇਖਦੀ ਹੈ ਅਕਾਊਂਟ ਦੇ ਵਿੱਚ।
ਹਾਂ ਹਾਂ, ਠੀਕ ਹੈ। ਓਕੇ, ਮਤਲਬ ਵੀ ਪੈਸੇ ਇੱਕ ਵਾਰ ਦੇਖਦੀ ਆ ਵੀ ਯਾਰ ਸਾਨੂੰ ਪੈਸੇ ਪੂਸੇ ਦਿਖਾਓ ਮਾੜੇ ਮੋਟੇ ਵੀ।
ਹਾਂਜੀ, ਹੈਗੇ ਨੇ। ਹਾਂਜੀ ਹਾਂਜੀ, ਵੀ ਬੰਦਾ ਮੁੜੂ ਕਿਵੇਂ, ਕਿਤੇ ਬੰਦਾ ਮੁੜੇ ਹੀ ਨਾ, ਉਰੀ ਰਹਿ ਜੇ, ਤਾਂ ਕਰਕੇ ਫੰਡ ਸ਼ੋਅ ਕਰਨਾ ਪੈਂਦਾ ਹੈਗਾ।
ਹਾਂ ਹਾਂ, ਠੀਕ ਹੈ। ਬਈ ਬੰਦਾ ਜਾ ਕੇ ਹੱਥ ਖੜੇ ਕਰਦੇ, ਬਈ ਮੇਰੇ ਲਈ ਉਹਦਾ ਪੈਸੇ ਹੈ ਨਹੀਂਗੇ, ਤੁਸੀਂ ਦੇਖ ਲਓ ਵੀ ਮੈਨੂੰ ਭੇਜਣਾ ਭੇਜ ਦਿਓ, ਨਹੀਂ ਮੈਂ ਤਾਂ ਉਰੇ ਬੈਠਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਇਹ ਟੂਰਿਸਟ ਵੀਜ਼ਾ ਵਾਸਤੇ ਵੀ ਜ਼ਰੂਰੀ ਆ ਤੇ ਆਪਣੇ ਸਟੱਡੀ ਵੀਜ਼ਾ ਵਾਸਤੇ ਵੀ ਜ਼ਰੂਰੀ ਆ।
ਹਾਂ ਹਾਂ,
ਹੁਣ ਕੈਨੇਡਾ ਨੇ ਵੀ ਤਕਰੀਬਨ ਕੰਪਲਸਰੀ ਕਰਤਾ ਇਹ ਚੀਜ਼।
ਠੀਕ ਹੈ ਵੀਰੇ, ਠੀਕ। ਅੱਛਾ, ਹੋਰ ਜਿਵੇਂ ਲੈਪ ਲੋਨ ਹੁੰਦਾ ਵੀ ਆਪਣੇ, ਲੈਪ ਲੋਨ ਕੀ ਹੁੰਦਾ ਅਸਲ?
ਲੈਪ ਲੋਨ ਭਾਜੀ ਹੁੰਦਾਗਾ, ਆਪਣੇ ਕੋਲ ਬਣਿਆ ਬਣਾਇਆ ਘਰ ਆ, ਉਹਦੇ ਉੱਪਰ ਆਪਾਂ ਕੋਈ ਪਰਸਨਲ ਯੂਜ਼ ਵਾਸਤੇ ਜਾਂ ਕੋਈ ਆਪਾਂ ਮਤਲਬ ਘਰ ਦੇ ਵਿੱਚ ਕੋਈ ਲੋੜ ਆਪਾਂ ਨੂੰ ਪੈਸੇ ਦੀ, ਵਿਆਹ ਕਰਨਾ, ਸ਼ਾਦੀ ਕਰਨਾ ਜਾਂ ਕੋਈ ਪਲਾਟ ਖਰੀਦਣਾ ਜਾਂ ਕਿਤੇ ਵੀ ਯੂਜ਼ ਕਰਨਾ, ਆਪਾਂ ਆਪਣੇ ਘਰ ਨੂੰ ਬੈਂਕ ਦੇ ਵਿੱਚ ਰੱਖ ਕੇ ਆਪਾਂ ਬਹੁਤ ਘੱਟ ਵਿਆਜ ਦੇ ਉੱਪਰ ਲੋਨ ਲੈ ਸਕਦੇ ਹਾਂ ਉਹਦੇ ਉੱਪਰ।
ਹਾਂ ਹਾਂ, ਠੀਕ ਹੈ ਵੀਰੇ।
ਹਾਂਜੀ
ਅੱਛਾ, ਸਭ ਤੋਂ ਘੱਟ ਜਿਹੜਾ ਵਿਆਜ ਹੁੰਦਾ ਗਾ ਉਹ ਕਿਹੜੇ ਲੋਨ 'ਚ ਹੁੰਦਾ, ਮਤਲਬ ਗੱਲ ਕਰਾਂ ਜੇ?
ਹਾਂਜੀ। ਉਹ ਆਪਾਂ ਜਦੋਂ ਆਪਾਂ ਕੋਈ ਨਵਾਂ ਘਰ ਪਾਉਣਾ ਹੋਵੇ ਜਾਂ ਨਵਾਂ ਘਰ ਖਰੀਦਣਾ ਹੋਵੇ, ਉਹਦੇ ਉੱਤੇ ਸਭ ਤੋਂ ਘੱਟ ਵਿਆਜ ਹੁੰਦਾ ਹੈਗਾ।
ਹਾਂ,
ਉਹਦੇ ਵਿੱਚ ਮੰਨ ਕੇ ਚੱਲੋ 60 ਪੈਸੇ ਤੋਂ ਲੈ ਕੇ 75 ਪੈਸੇ ਦੇ ਵਿੱਚ ਵਿੱਚ ਵਿਆਜ ਹੁੰਦਾ, ਜੇ ਪ੍ਰੋਫਾਈਲ ਆਪਣੀ ਚੰਗੀ ਆ ਤਾਂ।
60 ਰੁਪਏ।
ਜੇ ਮਾੜੀ ਆ ਤਾਂ ਵੀ ਮਨ ਰੁਪਈਏ ਤੋਂ ਨੀਚੇ ਨੀਚੇ ਹੀ ਆ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ
ਅੱਛਾ, ਜਿਵੇਂ ਨਾ ਕਈ ਬਈ ਹੁੰਦੇ ਨੇ ਨਾ, ਨਾ ਤਾਂ ITR ਭਰਦੇ ਨੇ ਬਈ, ਹਨਾ, ਮਤਲਬ ਵੀ ਕੁਝ ਵੀ ਨਹੀਂ ਹੁੰਦਾ ਪੱਲੇ ਥੱਲੇ ਯਾਰ, ਹਨਾ, ਵੀ ਚਲ ਕੁਝ ਸਟੈਂਡ ਤਾਂ ਕਰਨਾ ਹੀ ਹੁੰਦਾ ਸੀ ਵੀ ਹਿਸਾਬ ਨਾਲ ਵੀ ਆਪਾਂ, ਹਨਾ, ਵੀ ਉਸ ਦੇ ਵਿੱਚ ਕੁਝ ਹੀਲਾ ਹੈ ਬੰਦੇ ਦਾ ਮਾੜਾ ਮੋਟਾ ਲੋਨ?
ਹਾਂਜੀ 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 ਹਾਂਜੀ। ਉਹ ਕਰ ਦਾਂਗੇ ਆਪਾਂ, ਕੋਈ ਦਿੱਕਤ ਨਹੀਂ। ਮਤਲਬ ਉਹਦੇ ਵਿੱਚ ਐਵੇਂ ਤੇ ਕਸਟਮਰ ਨੂੰ ਨਹੀਂ ਪਤਾ ਹੁੰਦਾ, ਆਪਾਂ ਨੂੰ ਚਲੋ ਉਹ ਚੀਜ਼ ਪਤਾ, ਆਪਾਂ ਉਹ ਡਾਕੂਮੈਂਟਸ ਉੱਦਾਂ ਦੇ ਤਿਆਰ ਕਰਕੇ ਜਾਂ ਰਿਟਰਨਾਂ ਭਰਵਾ ਕੇ ਜਾਂ ਬੈਂਕ ਬੈਲੈਂਸ ਉਹਨਾਂ ਅਕਾਊਂਟ ਦੇ ਵਿੱਚ ਦਿਖਾ ਕੇ ਉਹ ਆਪਾਂ ਕਰਵਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ, ਓਕੇ।
ਥੋੜ੍ਹਾ ਟਾਈਮ ਜ਼ਰੂਰ ਲੱਗਦਾ ਉਸ ਚੀਜ਼ ਨੂੰ, ਬਟ ਹੋ ਜਾਂਦਾ 99.9%।
ਹਾਂ ਹਾਂ, ਠੀਕ ਹੈ। ਅੱਛਾ, ਜਿਵੇਂ ਹਨਾ ਕਈ ਵਾਰ ਕਿਵੇਂ ਹੁੰਦਾ, ਜਿਵੇਂ ਤੁਹਾਨੂੰ ਕਿਹਾ ਵੀ ਆਪਾਂ ਜਿਹੜੇ ਫਾਰਮ ਦੀ ਲੋੜ ਹੁੰਦੀ ਹੈ ਕਿ ਫਿਰ ਉਹ ਲੈ ਲਾਂਗੇ, ਮਤਲਬ ਵੀ ਗੱਲ ਕਰਾਂ ਵੀ ਅਗਰ ਆਪਣਾ ਸਿਬਲ ਜਾਂ ਆਪਣਾ ਡਾਕੂਮੈਂਟ ਉਹਨੇ ਨਹੀਂ ਸੋਲਿਡ ਹੈਗੇ, ਹਨਾ, ਕਈ ਵਾਰ ਕੋਈ ਆਪਣਾ ਰਿਸ਼ਤੇਦਾਰੀ 'ਚ ਹੁੰਦੇ ਨੇ, ਆਪਣੇ ਚਾਚੇ ਤਾਇਆਂ ਦੇ ਵਿੱਚ, ਹਨਾ, ਮਤਲਬ ਉਹ ਗਰੰਟਡ ਦੇ ਤੌਰ ਤੇ ਕੰਮ ਕਰ ਸਕਦੇ ਨੇ ਆਪਣੇ ਨਾਲ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਕਰ ਸਕਦੇ ਹਾਂ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ,
ਬਾਕੀ 99.9% ਤਾਂ ਕਰ ਦਾਂਗੇ ਦੇਖੋ, ਬਾਕੀ 1% ਕਈ ਵਾਰ ਕਿਸਮਤ ਵੀ ਹੁੰਦੀ ਹੈ ਬੰਦੇ ਦੀ, ਇਹ ਚੀਜ਼ ਹੈ।
ਠੀਕ ਹੈ।
ਹਾਂਜੀ
ਅੱਛਾ, ਇੱਕ ਸੈਟਲਮੈਂਟ ਹੁੰਦੀ ਹੈ ਬਈ, ਹਨਾ, ਮੰਨ ਕੇ ਚੱਲੋ ਵੀ ਮੈਂ ਕੋਈ ਗੱਡੀ ਲੈ ਲਈ ਜਾਂ ਕੋਈ ਫੋਨ ਲੈ ਲਿਆ, ਕੋਈ ਏਸੀ ਲੈ ਰੱਖਿਆ ਹੈਗਾ ਬੈਂਕ ਤੋਂ ਪਹਿਲਾਂ ਲੋਨ ਕਰਾ ਕੇ, ਵੀ ਉਹ ਮੈਥੋਂ ਭਰਿਆ ਨਹੀਂ ਗਿਆ, ਸੈਟਲਮੈਂਟ ਹੋ ਗਈ ਸਾਡੀ ਉਹ।
ਹਾਂਜੀ। ਜੇ ਦੇਖੋ, ਜੇ 2-3 ਸਾਲ ਪੁਰਾਣਾ ਸੈਟਲਮੈਂਟ ਆ ਤਾਂ ਆਪਾਂ ਉਹਦੇ ਉੱਪਰ ਕੰਮ ਕਰ ਸਕਦੇ ਹਾਂ, ਜੇ ਦੇਖੋ ਨਿਊ ਸੈਟਲਮੈਂਟ ਆ ਉਹਦੇ ਉੱਪਰ ਨਹੀਂ ਆਪਾਂ ਕੰਮ ਕਰ ਸਕਦੇ।
ਠੀਕ ਹੈ, ਓਕੇ
ਹਾਂਜੀ, ਜੇ ਤਕਰੀਬਨ 2-3 ਸਾਲ ਪੁਰਾਣਾ ਹੋਵੇ ਉਹ ਚੀਜ਼, ਫਿਰ ਆਪਾਂ ਕਰ ਸਕਦੇ ਹਾਂ।
ਓਕੇ। ਲੈ ਬਾਈ, ਹਨਾ, ਇਹ ਵੀ ਤੁਹਾਡੇ ਵਾਸਤੇ ਫਾਇਦਾ ਬਾਈ, ਹਨਾ, ਅਗਰ 2-3 ਸਾਲ ਹੋ ਗਏ ਸੈਟਲਮੈਂਟ ਹੋਈ ਨੂੰ ਬਈ ਹਨਾ ਬੈਂਕ ਦੇ ਨਾਲ, ਵੀ ਲੋਨ ਤੁਹਾਡਾ ਯਾਰ ਵੀ ਇੰਨੇ ਪੈਸਿਆਂ 'ਚ ਨਿਬੜ ਗਿਆ ਤੁਹਾਡਾ, ਹਨਾ।
ਕਿਸੇ ਮਜਬੂਰੀ ਕਰਕੇ ਕੋਈ ਵੀ ਚਲੋ ਮਿਸ ਹੈਪਨਿੰਗ ਕਰਕੇ ਕਈ ਵਾਰ ਹੋ ਜਾਂਦਾ ਚਲੋ।
ਹਾਂ, ਹੋ ਜਾਂਦਾ ਬਈ ਹਨਾ।
ਹਾਂ, ਬਿਲਕੁਲ
ਤੇ ਜਿਵੇਂ ਆ ਹੁਣ ਪਹਿਲਾਂ ਲੋਕਡਾਊਨ ਲੰਘ ਕੇ ਹਟਿਆ ਸੀਗਾ, ਉਦੋਂ ਬਹੁਤ ਲੋਕਾਂ ਦੇ ਸਿਬਲ ਡਾਊਨ ਹੋਏ ਨੇ ਬਈ ਹਨਾ।
ਬਿਲਕੁਲ ਬਿਲਕੁਲ ਜੀ ਬਿਲਕੁਲ, ਬਹੁਤ ਲੋਕਾਂ ਸੇ, ਬਹੁਤ ਲੋਕਾਂ ਦੇ, ਬਿਲਕੁਲ
ਤੇ ਬਈ ਤੁਸੀਂ ਕੋਈ ਵੀ ਲੋਨ ਕਰਾਉਣਾ, ਜੇ ਮੈਂ ਤੁਹਾਨੂੰ ਸਾਰੇ ਦੱਸ ਹੀ ਦਿੱਤੇ ਨੇ, ਕੋਈ ਕਰਾਉਣਾ ਅਗਰ car loan, home loan, business loan, lap loan, ਆਪਣਾ ਪਰਸਨਲ ਲੋਨ, ਤੇ ਹੋਰ ਵੀ ਕੋਈ ਤੁਹਾਨੂੰ ਲੱਗਦਾ ਵੀ ਉਹ ਲੋਨ ਹੁੰਦੇ ਨੇ ਬਈ ਹਨਾ, ਉਹ ਬਾਈ ਹੋਰਾਂ ਤੋਂ ਤੁਸੀਂ ਕਰਵਾ ਸਕਦੇ ਹੋਗੇ।
ਬਿਲਕੁਲ।
ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਫੁੱਲ ਡਿਟੇਲ ਲੈਣ ਲਈ ਬਈ ਹਨਾ, ਮੈਂ ਨੰਬਰ ਚਲਾਏ ਹੋਏ ਸੀ ਨੀਚੇ, ਉਹਦੇ ਤੇ ਕਾਲ ਕਰ ਲਿਓ। ਟਾਈਮਿੰਗ ਕੀ ਰਹੂਗੀ?
ਟਾਈਮਿੰਗ ਆਪਣੀ 10 ਵਜੇ ਤੋਂ ਲੈ ਕੇ 6 ਵਜੇ ਤੱਕ ਹੋਊ ਟਾਈਮਿੰਗ ਆਪਣੀ।
ਹਾਂ, ਲੈ ਜਿਹੜੇ ਕਮੈਂਟ ਕਰਦੇ ਨੇ ਬਈ ਹਨਾ ਵੀ ਯਾਰ ਫੋਨ ਨਹੀਂ ਚੱਕਦੇ ਉਹ ਬਾਈ ਯਾਰ, ਉਹ ਕਈ ਵਾਰ ਹਾਂ ਪੈਗ ਲਾ ਕੇ ਫੋਨ ਨਾ ਕਰਿਆ ਕਰੋ,
ਹਾਂਜੀ। ਹਾਂ, ਚੱਕਦੇ ਉਹ ਰਾਤਾਂ ਨੂੰ 11 11 ਵਜੇ ਫੋਨ, ਉਹ ਆਪਾਂ ਕਿਵੇਂ ਚੱਕ ਲਾਂਗੇ ਰਾਤਾਂ ਨੂੰ 11 11 ਵਜੇ? ਹਾਂ, ਹੋਰ ਹਾਂ,
ਐਵੇਂ ਕਰ ਲਿਆ ਕਰੋ ਸਿੰਪਲ, ਕਿਉਂਕਿ ਯਾਰ ਬਾਈ ਟੈਨਸ਼ਨਾਂ ਬਹੁਤ ਹੁੰਦੀਆਂ ਨੇ ਲੋਕਾਂ ਨੂੰ ਬਾਈ ਹਨਾ।
ਬਿਲਕੁਲ ਬਿਲਕੁਲ। ਕਈ ਵਾਰ ਸਵੇਰੇ 5 ਵਜੇ ਫੋਨ ਕਰੇ, ਸਵੇਰੇ 5 ਵਜੇ, ਹੁਣ ਦੱਸੋ ਬੰਦਾ ਕੀ ਕੀ ਡਿਟੇਲ ਦੇਵੇ।
ਸਹੀ ਗੱਲ ਹੈ। ਤੇ ਬਾਈ ਬਸ ਵਿਜ਼ਿਟ ਕਰ ਲਿਓ ਤੁਸੀਂ ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ।
ਹਾਂ ਹਾਂਜੀ,
ਪਹਿਲੀ ਗੱਲ ਤਾਂ ਫੋਨ ਕਰਨ ਦੀ ਲੋੜ ਵੀ ਹੈ ਨਹੀਂ, ਤੁਸੀਂ ਸਿੱਧਾ ਆਓ, ਧੂਰੀ ਜ਼ਿਲ੍ਹਾ ਸੰਗਰੂਰ ਆ, SBI bank ਆ ਬੈਂਕ ਰੋਡ ਦੇ ਉੱਤੇ ਬਿਲਕੁਲ ਸਾਹਮਣੇ ਬਾਈ ਹਨਾ, ਗੇਟ ਨਾਲ ਗੇਟ ਭਿੜਦੇ ਨੇ ਵੀ ਇਧਰੋਂ ਤੁਸੀਂ ਆਏ, ਉਧਰੋਂ ਬੈਂਕ ਤੋਂ ਲੋਨ ਕਰਾ ਦੋ ਤੁਹਾਡਾ ਹਨਾ ਬਾਈ।
ਬਿਲਕੁਲ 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 ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਹਾਂਜੀ,
ਫਿਰ ਮਿਲਦੇ ਆ ਬਾਈ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ ਬਾਈ ਹਨਾ। ਫਿਰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।